ਸਤਿਨਾਮ, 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 ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 402। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਜਹ ਜਾਣੈ ਸੋ ਚੀਤ ਨ ਆਵੈ, ਅਹੰ ਬੁੱਧ ਭਏ ਆਂਧੇ। ਮਨ ਬੈਰਾਗੀ ਕਿਉ ਨਾ ਅਰਾਧੇ, ਕਾਚ ਕੋਠਰੀ ਮਾਹਿ ਤੂੰ ਬਸਤਾ, ਸੰਗ ਸਗਲ ਬਿਖਿਆ ਕੀ ਬਿਆਧੇ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਸ਼ਾਂਤੀ ਦੇ ਪੁੰਜ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 402 ਅੰਗ ਤੇ ਸੁਭਾਈਮਾਨ ਹੈ। ਮਨ ਦੀ ਅਵਸਥਾ ਨੂੰ ਬਿਆਨ ਕਰਦੇ ਨੇ ਤੇ ਨਾਲ ਉਪਦੇਸ਼ ਦਿੰਦੇ ਨੇ। ਮਿਥਿਆ ਸੰਗ ਸੰਗ ਲਪਟਾਏ, ਮੋਹ ਮਾਇਆ ਕਰ ਬਾਧੇ। ਐ ਜੀਵ, ਐ ਮਨੁੱਖ, ਤੂੰ ਜਿਨ੍ਹਾਂ ਦਾ ਸੰਗ ਪਿਆ ਕਰਦਾ ਹੈ, ਇਹ ਸਾਰਾ ਕੁਝ ਹੀ ਮਿਥਿਆ ਹੈ, ਝੂਠ ਹੈ। ਮੋਹ ਤੇ ਮਾਇਆ ਦੇ ਅਧੀਨ ਤੂੰ ਆਪਣੇ ਆਪ ਨੂੰ ਇਸ ਝੂਠ ਦੇ ਬੰਧਨ ਵਿੱਚ ਬੰਨ੍ਹ ਲਿਆ, ਜੋ ਕਿ ਸੱਚ ਨਹੀਂ ਹੈ, ਪਰ ਆਪਣੇ ਆਪ ਨੂੰ ਜਕੜ ਕੇ ਬੈਠਾ ਇਹਦੇ ਵਿੱਚ। ਜਹ ਜਾਣੋ ਸੋ ਚੀਤ ਨਾ ਆਵੈ, ਜਿੱਥੇ ਜਾਣਾ ਉਹਦਾ ਚੇਤਾ ਨਹੀਂ ਹੈ, ਕਿਉਂਕਿ ਅਸੀਂ ਮੁਸਾਫਰ ਹਾਂ। ਬਾਰ-ਬਾਰ ਕਹਿੰਦੇ ਨੇ ਮਹਾਰਾਜ ਬਾਣੀ ਵਿੱਚ ਇਹ, ਅਸੀਂ ਮੁਸਾਫਰ ਹਾਂ ਜੀ, ਹਰ ਰੋਜ਼ ਚੱਲ ਰਹੇ ਹਾਂ। ਇਸ ਸੰਸਾਰ ਤੋਂ ਅਸੀਂ ਜਾਣਾ ਹੈ, ਇਹ ਸੱਚ ਹੈ। ਮਰਨਾ ਸੱਚ ਹੈ ਜੀ, ਜਿਉਣਾ ਝੂਠ ਹੈ। ਤੇ ਪਾਤਸ਼ਾਹ ਕਹਿੰਦੇ ਜਿੱਥੇ ਜਾਣਾ ਹੈ ਉਹਦਾ ਕੋਈ ਚੇਤਾ ਨਹੀਂ ਹੈ ਕਿ ਮੈਂ ਕਿੱਥੇ ਜਾਣਾ ਹੈ, ਜਿੱਥੇ ਮੈਂ ਜਾਣਾ ਹੈ ਮੇਰੇ ਕੋਲੇ ਕੀ ਹੈ।
ਪਹਿਲਾਂ ਸਾਨੂੰ ਇਹ ਹੀ ਨਹੀਂ ਪਤਾ ਅਸੀਂ ਜਾਣਾ ਕਿੱਥੇ ਆ। ਅਸੀਂ ਤਾਂ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਅਸੀਂ ਤਾਂ ਇਸ ਨੂੰ ਜ਼ਿੰਦਗੀ ਮੰਨ ਲਿਆ ਵੀ ਖਾਓ ਪੀਓ ਐਸ਼ ਕਰੋ। ਅੱਗੇ ਕਿਹਨੇ ਦੇਖਿਆ ਜੀ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਬਸ ਇਸੇ ਸੁਰਤ 'ਚ ਤੁਰੇ ਫਿਰਦੇ ਹਾਂ ਅਸੀਂ। ਇਸ ਕਰਕੇ ਮਹਾਰਾਜ ਕਹਿੰਦੇ ਉਹ ਜਿੱਥੇ ਜਾਣਾ ਹੈ ਉੱਥੇ ਚਿੱਤ ਨਹੀਂ ਆਉਂਦਾ। ਅਹੰ ਬੁੱਧ ਭਏ ਆਂਧੇ, ਹੰਕਾਰ ਵਾਲੀ ਬੁੱਧੀ ਵਿੱਚ ਅੰਨ੍ਹਾ ਹੋਇਆ ਤੁਰਿਆ ਫਿਰਦਾ ਮਨੁੱਖ। ਹੰਕਾਰ ਇੰਨਾ ਕਿ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਜਾਣਾ ਕਿੱਥੇ ਨੂੰ ਹੈ, ਕਿਉਂਕਿ ਹੰਕਾਰੀ ਮਨੁੱਖ ਜਿਹੜਾ ਹੈ ਜੀ ਉਹ ਅੰਨ੍ਹਾ ਹੋ ਜਾਂਦਾ ਹੈ। ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਨਾ ਉਹਨੂੰ ਚੀਕ ਪੁਕਾਰ ਸੁਣਦੀ ਹੈ, ਨਾ ਕਿਸੇ ਦਾ ਦੁੱਖ ਦਰਦ ਨਜ਼ਰ ਆਉਂਦਾ ਉਹਨੂੰ। ਇਸ ਕਰਕੇ ਮਹਾਰਾਜ ਕਹਿੰਦੇ ਹੰਕਾਰ ਵਿੱਚ ਅੰਨ੍ਹਾ ਹੋਇਆ ਤੁਰਿਆ ਫਿਰਦਾ ਹੈ। ਮਨ ਬੈਰਾਗੀ ਕਿਉ ਨਾ ਅਰਾਧੇ, ਐ ਮਨਾ ਤੂੰ ਬੈਰਾਗੀ ਹੋ ਕੇ ਇਸ ਮਾਇਆ ਤੋਂ ਉਪਰਾਮ ਹੋ ਕੇ ਸੱਚ ਨੂੰ ਜਾਣ ਕੇ ਸੱਚ ਦੀ ਖੋਜ ਵਿੱਚ ਉਸ ਨੂੰ ਅਰਾਧਦਾ ਕਿਉਂ ਨਹੀਂ, ਉਸ ਨੂੰ ਕਿਉਂ ਨਹੀਂ ਸਿਮਰਦਾ ਤੂੰ? ਕਾਚ ਕੋਠਰੀ ਮੈਂ ਤੂੰ ਬਸਥਾ, ਸੰਗ ਸਗਲ ਵਿਖਿਆ ਕੀ ਬਿਆਦੇ। ਕਹਿੰਦੇ ਵੇਖ ਜਿਹੜੀ ਕੋਠੜੀ ਵਿੱਚ ਤੂੰ ਰਹਿ ਰਿਹਾ, ਇਹ ਸਰੀਰ ਇਹ ਕੱਚੀ ਕੋਠੜੀ ਹੈ, ਇਹ ਕੋਠੜੀ ਕਿਸੇ ਵੇਲੇ ਵੀ ਢਹਿ ਸਕਦੀ ਹੈ, ਇਹ ਸਰੀਰ ਨੂੰ ਕਿਸੇ ਵੇਲੇ ਵੀ ਤਿਆਗਣਾ ਪੈ ਸਕਦਾ ਹੈ। ਤੇ ਇਸ ਕੱਚੀ ਕੋਠੜੀ ਵਿੱਚ ਸੰਗ ਤੂੰ ਕਰੀ ਬੈਠਾ ਵਿਖੇ ਦਾ, ਜ਼ਹਿਰ ਦਾ, ਵਿਆਧ ਦਾ, ਬਿਮਾਰੀਆਂ ਦਾ। ਹਉਮੈ ਦੀਰਘ ਰੋਗ ਹੈ ਦਾਰੂ ਪੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਸ ਹਉਮੈ ਵਰਗੀਆਂ ਬਿਮਾਰੀਆਂ ਤੂੰ ਨਾਲ ਲਈ ਬੈਠਾ, ਕੱਚੀ ਕੋਠੜੀ 'ਚ ਰਹਿ ਰਿਹਾ, ਤੇਰੀ ਹਾਲਤ ਵੇਖ ਕੀ ਹੈ, ਫਿਰ ਤੂੰ ਕਿਉਂ ਨਹੀਂ ਅਰਾਧਦਾ ਉਸ ਨੂੰ, ਉਸ ਮਾਲਕ ਨੂੰ ਫਿਰ ਤੂੰ ਕਿਉਂ ਨਹੀਂ ਅਰਾਧਦਾ, ਕਿਉਂ ਨਹੀਂ ਸਿਮਰਦਾ? ਰਹਾਉ ਮੇਰੀ ਮੇਰੀ ਕਰਤ ਦਿਨ ਰੈਣੀ ਰੈਣ ਬਿਹਾਵੈ, ਪਲ ਖਿਨ ਛੀਜੈ ਅਰਜਾਦੇ। ਜੈਸੇ ਮੀਠੈ ਸਾਧ ਲੁਭਾਏ, ਝੂਠ ਤੰਦ ਦੁਰਗਾਦੇ। ਬਸ ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਦਾ, ਆ ਵੀ ਮੇਰਾ ਉਹ ਵੀ ਮੇਰਾ, ਆ ਵੀ ਮੈਂ ਕਰ ਲਵਾਂ ਇਕੱਠਾ, ਉਹ ਵੀ ਉਹ 'ਤੇ ਵੀ ਕਬਜ਼ਾ ਕਰ ਲਵਾਂ। ਦਿਨ ਰਾਤ ਇਸ ਤਰ੍ਹਾਂ ਮੇਰੀ ਮੇਰੀ ਕਰਦਿਆਂ ਨਿਕਲ ਗਈ। ਪਲ ਪਲ ਕਰਕੇ, ਛਿਨ ਛਿਨ ਕਰਕੇ ਇਹ ਔਧ ਬੀਤ ਗਈ, ਇਹ ਉਮਰ ਇੰਝ ਹੀ ਬੀਤ ਗਈ। ਮੇਰੀ ਮੇਰੀ ਕਰਦਿਆਂ ਹੀ ਉਮਰ ਨਿਕਲ ਗਈ ਸਾਰੀ। ਜੈਸੇ ਮੀਠਾ ਸਾਧ ਲੁਭਾਏ, ਜਿਵੇਂ ਮਿੱਠੇ ਦੇ ਵਿੱਚ ਗੁੜ ਦੇ ਉੱਤੇ ਮਿੱਠੀ ਮੱਖੀ ਆਉਂਦੀ ਹੈ, ਕਹਿੰਦੇ ਉੱਥੇ ਹੀ ਰਹਿ ਜਾਂਦੀ ਹੈ, ਮੁੜ ਕੇ ਉੱਠ ਨਹੀਂ ਸਕਦੀ, ਚਿਪਕ ਜਾਂਦੀ ਉੱਥੇ ਹੀ। ਇਸ ਤਰ੍ਹਾਂ ਹੀ ਇਹ ਮਨੁੱਖ ਝੂਠ ਤੇ ਲੋਭ ਦੇ ਅਧੀਨ ਫਸ ਜਾਂਦਾ ਹੈ। ਬਾਂਦਰ ਜਿਹੜਾ ਹੈ ਨਾ, ਉਹ ਸਭ ਤੋਂ ਤੇਜ਼ ਤਰਾਰ ਜਾਨਵਰ ਹੈ ਜੀ, ਤੇ ਲੋਭ ਦੇ ਅਧੀਨ ਫਸਦਾ ਹੈ ਤੇ ਸਾਰੀ ਉਮਰ ਗੁਲਾਮੀ ਭੁਗਤਦਾ ਹੈ। ਮਨੁੱਖ ਦਾ ਵੀ ਇਹੀ ਹਾਲ ਹੈ। ਲੋਭ ਦੇ ਅਧੀਨ ਹੋਇਆ ਮਨੁੱਖ ਮੇਰੀ ਮੇਰੀ ਕਰਦਾ, ਉਸ ਨੂੰ ਜਿਹੜਾ ਇਹ ਚੰਗਾ ਲੱਗਦਾ, ਮਿੱਠਾ ਲੱਗਦਾ, ਕਿਸੇ ਨੂੰ ਠੱਗਣਾ, ਕਿਸੇ ਅੱਗੇ ਝੂਠ ਬੋਲਣਾ ਕਿ ਮੈਂ ਫਲਾਣੇ ਨੂੰ ਪਤਾ ਨਹੀਂ ਲੱਗਣ ਦਿੱਤਾ, ਪਰ ਬਾਅਦ ਵਿੱਚ ਉਹਦੇ ਪਛਤਾਵਾ, ਉਹ ਐਸਾ ਫਸਦਾ, ਉਸ ਦਲਦਲ ਵਿੱਚ ਮੁੜ ਕੇ ਨਿਕਲਣਾ ਔਖਾ ਹੋ ਜਾਂਦਾ ਹੈ। ਤੇ ਸਾਰੀ ਉਮਰ ਇਸ ਤਰ੍ਹਾਂ ਹੀ ਬੀਤ ਗਈ। ਕਾਮ ਕ੍ਰੋਧ ਅਰ ਲੋਭ ਮੋਹ, ਇਹ ਇੰਦਰੀ ਰਸ ਲਪਟਾਦੇ। ਦੀ ਭਵਾਰੀ ਪੁਰਖ ਵਿਧਾਤੈ, ਬਹੁਰ ਬਹੁਰ ਜਨਮਾਦੇ। ਕਾਮਨਾਵਾਂ ਦੇ ਅਧੀਨ ਕ੍ਰੋਧੀ ਹੋਇਆ ਮਨੁੱਖ, ਲੋਭ ਤੇ ਲਾਲਚ ਦੇ ਵਿੱਚ ਫਸਿਆ, ਮੋਹ ਦੀ ਤੰਦਾਂ ਵਿੱਚ ਪਿਆ ਤੇ ਇੰਦਰੀ ਰਸ ਦਾ ਪ੍ਰੇਰਿਆ ਹੋਇਆ, ਇੰਦਰੀਆਂ ਦੇ ਅਧੀਨ, ਇੰਦਰੀਆਂ ਦੀ ਖੁਸ਼ੀ ਵਾਸਤੇ ਲੁਭਾਈਮਾਨ ਹੋਇਆ, ਆਪਣੀ ਸਾਰੀ ਜ਼ਿੰਦਗੀ ਵਿਅਰਥ ਗਵਾ ਬੈਠਾ। ਦੀ ਭਵਾਰੀ ਪੁਰਖ ਵਿਧਾਤੈ, ਉਸ ਪੁਰਖ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੇ ਐਸੀ ਭੁਆਟਣੀ ਦਿੱਤੀ ਫਿਰ ਕਹਿੰਦੇ ਜੰਮਦਾ ਤੇ ਮਰਦਾ, ਆਉਂਦਾ ਤੇ ਜਾਂਦਾ। ਜੰਮਣ ਮਰਨ ਦਾ ਗੇੜ ਹੀ ਸਾਡਾ ਕਾਮ ਕ੍ਰੋਧ ਹੈ ਜੀ, ਸਾਡੀਆਂ ਇੱਛਾਵਾਂ ਨੇ, ਸਾਡੀਆਂ ਤ੍ਰਿਸ਼ਨਾਵਾਂ ਨੇ। ਜਿਹੋ ਜਿਹੀ ਇੱਛਾਵਾਂ ਲੈ ਕੇ ਅਸੀਂ ਮਰਦੇ ਹਾਂ, ਉਹੋ ਜਿਹਾ ਸਾਡਾ ਜਨਮ ਹੈ। ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਪ ਜੋਨ ਹੋਏ ਵਲ ਵਲ ਉਤਰੈ। ਅੰਤਕਾਲ ਜੋ ਲਰਕੇ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸੂਕਰ ਜੋਨ ਹੋਏ ਵਲ ਵਲ ਉਤਰੈ। ਮਹਾਰਾਜ ਕਹਿੰਦੇ ਨੇ ਗੱਲ ਨੂੰ, ਜਿਹੋ ਜਿਹੀਆਂ ਭਾਵਨਾਵਾਂ, ਜਿਹੋ ਜਿਹੀਆਂ ਇੱਛਾਵਾਂ ਅਸੀਂ ਲੈ ਕੇ ਮਰਦੇ ਹਾਂ, ਜੰਮਣ ਮਰਨ ਦਾ ਗੇੜ ਸਾਡਾ ਬਣਿਆ ਰਹਿੰਦਾ। ਇਸੇ ਕਰਕੇ ਬਹੁਰ ਜਨਮ ਜਨਮਾਦੇ, ਜੋ ਭਇਓ ਕਿਰਪਾਲ ਦੀਨ ਦੁਖ ਭੰਜਨ, ਤੋ ਗੁਰ ਮਿਲ ਸਭ ਸੁਖ ਲਾਦੇ। ਕਹੋ ਨਾਨਕ ਦਿਨ ਰੈਣ ਧਿਆਵੋ, ਮਾਰ ਕਾਢੀ ਸਗਲ ਉਪਾਦੇ। ਜੋ ਭਇਓ ਕਿਰਪਾਲ, ਜਦੋਂ ਉਸ ਕਿਰਪਾ ਕੀਤੀ ਉਸ ਦੀਨਾਂ ਤੇ ਦਇਆ ਕਰਨ ਵਾਲੇ ਵਾਹਿਗੁਰੂ ਅਕਾਲ ਪੁਰਖ ਨੇ, ਤਾਂ ਗੁਰ ਮਿਲ, ਗੁਰੂ ਨੂੰ ਮਿਲਿਆ ਆ ਕੇ, ਉਦੋਂ ਫਿਰ ਬਾਣੀ ਨਾਲ ਜੁੜਿਆ, ਉਦੋਂ ਗੁਰੂ ਦਾ ਉਪਦੇਸ਼ ਸੁਣਨ ਲੱਗਿਆ। ਸਭ ਸੁੱਖ ਲਾਧੇ, ਮਹਾਰਾਜ ਕਹਿੰਦੇ ਸਾਰੇ ਸੁੱਖ ਪ੍ਰਾਪਤ ਹੋ ਗਏ। ਉਦੋਂ ਫਿਰ ਸਾਰੇ ਸੁੱਖ ਪ੍ਰਾਪਤ ਹੋਏ ਜਦੋਂ ਗੁਰੂ ਦੀ ਸ਼ਰਨ ਵਿੱਚ ਆਇਆ, ਜਦੋਂ ਗੁਰੂ ਦੀ ਗੱਲ ਨੂੰ ਸੁਣਨ ਲੱਗਿਆ, ਜਦੋਂ ਗੁਰੂ ਦੀ ਗੱਲ ਨੂੰ ਸਮਝਣ ਲੱਗਾ, ਗੁਰੂ ਦੇ ਨਾਲ ਜੁੜਿਆ। ਭਇਓ ਕਿਰਪਾਲ ਦੀਨ ਦੁਖ ਭੰਜਨ, ਜਨਮ ਮਰਨ ਦੁਖ ਲਾਥੇ।
ਉਸ ਦਇਆਵਾਨ ਵਾਹਿਗੁਰੂ ਅਕਾਲ ਪੁਰਖ ਨੇ ਐਸੀ ਕਿਰਪਾ ਕੀਤੀ, ਕਿਉਂਕਿ ਦੁੱਖਾਂ ਨੂੰ ਤੋੜਨ ਵਾਲਾ, ਕਹਿੰਦੇ ਜੰਮਣ ਮਰਨ ਦਾ ਗੇੜ ਹੀ ਮੁੱਕ ਗਿਆ। ਜਿਉਂਦੇ ਜੀ ਜੰਮਣ ਮਰਨ ਦਾ ਗੇੜ ਖਤਮ ਗਿਆ। ਨਾ ਅੰਦਰ ਕੋਈ ਤ੍ਰਿਸ਼ਨਾ ਹੈ, ਨਾ ਆਸ਼ਾ ਹੈ, ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਕਾਮਨਾਵਾਂ ਨੇ ਅੰਦਰ ਕੋਈ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਫਿਰ ਕੋਈ ਲਾਲਸਾ ਨਹੀਂ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਇਸ ਅਵਸਥਾ ਤੱਕ ਪਹੁੰਚਿਆ ਹੋਇਆ ਦੇਖੋ ਬਾਣੀ ਚ ਮਹਾਰਾਜ ਦੱਸਦੇ ਨੇ, ਮੁਕਤ ਬਪਰੀ ਵੀ ਗਿਆਨੀਆਂ ਤਿਆਗੀ। ਮੁਕਤੀ ਵੀ ਤਿਆਗਦੀ ਹੈ, ਮੁਕਤੀ ਵੀ ਨਹੀਂ ਚਾਹੀਦੀ ਸਾਨੂੰ, ਸਾਨੂੰ ਤੇਰੀ ਪ੍ਰੀਤ ਚਾਹੀਦੀ ਹੈ। ਰਹਾਉ ਦੂਜਾ ਆਸਾ ਮਹੱਲਾ ਪੰਜਵਾਂ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੈ, ਘੜੀ ਮੋਹਤ ਰੰਗ ਮਾਣੇ ਫਿਰ ਬਹੁੜ ਬਹੁੜ ਪਛਤਾਵੈ। ਮਹਾਰਾਜ ਸਾਡੇ ਇਸ ਅੰਦਰਲੀ ਬਿਰਤੀ ਨੂੰ ਬਿਆਨ ਕੀਤਾ ਕਿ ਮਨੁੱਖ ਜਦੋਂ ਕਾਮ ਅਧੀਨ ਹੁੰਦਾ ਹੈ ਉਦੋਂ ਪਰਗ੍ਰਹਿ ਚਾਹੁੰਦਾ ਹੈ ਜੀ, ਪਰਾਏ ਘਰ ਵਿੱਚ ਜਾਂਦਾ ਹੈ। ਸਿਰਫ ਸਮਿੰਟ ਦਾ, ਥੋੜ੍ਹੇ ਸਮੇਂ ਦਾ ਉਸ ਸਵਾਦ ਦੇ ਕਾਰਨ ਸਾਰੀ ਉਮਰ ਜ਼ਿੰਦਗੀ ਭੋਗਦਾ ਹੈ। ਇਸ ਸੰਸਾਰ ਵਿੱਚ ਆਪਾਂ ਵੇਖਦੇ ਹਾਂ, ਹਰ ਰੋਜ਼ ਖਬਰਾਂ 'ਚ ਪੜ੍ਹਦੇ ਹਾਂ, ਲੜਕੀਆਂ ਨਾਲ ਕਾਮ ਦੇ ਅਧੀਨ ਹੋਏ ਹੋਏ ਮਨੁੱਖ ਨੇ ਜਿਹੜੇ, ਉਹਨਾਂ ਲਈ ਕੋਈ ਧੀ ਨਹੀਂ ਹੁੰਦੀ, ਕੋਈ ਮਾਂ ਨਹੀਂ ਹੁੰਦੀ, ਕੋਈ ਉਮਰ ਨਹੀਂ ਹੁੰਦੀ ਉਹਨਾਂ ਦੀ। ਉਦੋਂ ਅੰਨ੍ਹੇ ਹੋਏ ਹੁੰਦੇ ਨੇ। ਇਸ ਸੰਸਾਰ ਦੇ ਵਿੱਚ ਅਸੀਂ ਵੇਖਦੇ ਹਾਂ, ਹਾਥੀ ਜਿਹੜਾ ਹੈ ਨਾ, ਹਾਥੀ ਬਹੁਤ ਸਿਆਣਾ ਜਾਨਵਰ ਮੰਨਿਆ ਗਿਆ ਤੇ ਬਹੁਤ ਤਾਕਤਵਰ ਜਾਨਵਰ ਮੰਨਿਆ ਗਿਆ ਹੈ। ਮਹਾਰਾਜ ਉਦਾਹਰਨਾਂ ਦਿੰਦੇ ਨੇ ਕਈ ਜਗ੍ਹਾ ਤੇ ਇਸ ਦੀਆਂ। ਹਾਥੀ ਦੇ ਪੈਰਾਂ ਵਿੱਚ ਸੈਂਸਰ ਹੁੰਦੇ ਨੇ, ਆਪਣਾ ਜਿੱਥੇ ਪੈਰ ਰੱਖ ਦੇਵੇ ਦੱਸ ਦਿੰਦਾ ਕਿ ਅੱਗੇ ਕੀ ਹੋਏਗਾ। ਉਹਦੀ ਸੁੰਡ ਵਿੱਚ ਇੰਨੀ ਤਾਕਤ ਹੈ, ਉਹ ਸੁੰਘ ਕੇ ਦੱਸ ਦਿੰਦਾ ਕਿ ਪਾਣੀ ਕਿੰਨੀ ਦੂਰ ਹੈ। 10 ਕਿਲੋਮੀਟਰ ਤੱਕ ਪਾਣੀ ਦੀ ਖੁਸ਼ਬੂ ਨੂੰ ਪਛਾਣ ਦਿੰਦਾ ਹੈ। ਪਰ ਜਦੋਂ ਉਹਨੂੰ ਫੜਿਆ ਜਾਂਦਾ ਹੈ, ਹਥਨੀ ਦੀ ਆਵਾਜ਼ ਕੱਢ ਕੇ ਅੱਗੇ ਟੋਆ ਪੁੱਟ ਕੇ ਉਹਦੇ ਉੱਤੇ ਬਾਂਸ ਰੱਖ ਕੇ ਪਤਲੇ ਪਤਲੇ ਤੇ ਉੱਪਰ ਘਾਹ ਵਿਛਾ ਦਿੱਤੀ ਜਾਂਦੀ, ਤੇ ਕਾਮ ਦੇ ਅਧੀਨ ਅੰਨ੍ਹਾ ਹੋਇਆ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਅੱਗੇ ਟੋਆ ਹੈ, ਜਦ ਕਿ ਉਹ ਦੱਸ ਸਕਦਾ ਹੈ। ਪਰ ਉਦੋਂ ਸਾਰਾ ਕੁਝ ਮੱਤ ਮਾਰੀ ਜਾਂਦੀ ਤੇ ਉਹਦੇ ਵਿੱਚ ਜਾ ਡਿੱਗਦਾ ਤੇ ਸਾਰੀ ਉਮਰ ਗੁਲਾਮੀ ਭੁਗਤਦਾ ਹੈ। ਇਹੀ ਹਾਲ ਮਨੁੱਖ ਦਾ ਜੀ। ਨਿਮਖ ਕਾਮ ਸਵਾਦ ਕਾਰਨ, ਨਿਮਖ ਮੀਨ ਥੋੜ੍ਹੇ ਜਿਹੇ ਸਮੇਂ ਲਈ ਉਸ ਆਨੰਦ ਨੂੰ ਪ੍ਰਾਪਤ ਕਰਨ ਲਈ ਕੋਟ ਦਿਨਸ ਦੁੱਖ ਪਾਵੈ, ਕਹਿੰਦੇ ਕਰੋੜਾਂ ਦਿਨ ਫਿਰ ਦੁੱਖ ਭੋਗਦਾ ਹੈ। ਘੜੀ ਮੋਹਤ ਰੰਗ ਮਾਣੈ ਫਿਰ ਫੌਰ ਬੌਰ ਪਛਤਾਵੈ। ਬਸ ਉਹ ਘੜੀ ਮੌਤ ਸਮੇਂ ਥੋੜ੍ਹੇ ਸਮੇਂ ਲਈ ਹੈ, ਸਾਰੀ ਉਮਰ ਫਿਰ ਪਛਤਾਵਾ ਰਹਿੰਦਾ ਜੀ। ਲੋਕ ਜੇਲ੍ਹਾਂ 'ਚ ਡੱਕੇ ਨੇ, ਪਛਤਾਵਾ ਭੁਗਤਦੇ ਨੇ।
ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਮੂਰਖਾ, ਗਿਆਨ ਤੋਂ ਹੀਣਿਆ, ਅੰਨ੍ਹਿਆ ਬੰਦਿਆ, ਚੇਤ ਉਸ ਹਰੀ ਨੂੰ, ਚੇਤੇ ਕਰ। ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਨੂੰ ਚੇਤੇ ਕਰ। ਤੇਰਾ ਉਹ ਦਿਨ, ਭਾਵ ਮੌਤ ਦਾ ਦਿਨ ਨਜ਼ਦੀਕ ਆ ਰਿਹਾ ਹੈ। ਜਾਣਾ ਤੂੰ ਇੱਥੋਂ, ਕੀ ਲੈ ਕੇ ਜਾਏਗਾ? ਇਹੀ ਕੁਝ ਲੈ ਕੇ ਜਾਏਗਾ, ਚਾਹੇ ਉਹ ਇਸਤਰੀ ਹੈ ਚਾਹੇ ਪੁਰਸ਼ ਹੈ, ਦੋਵਾਂ ਲਈ ਹੈ ਜੀ। ਇਹ ਦੋਵਾਂ ਲਈ ਹੈ। ਜਦੋਂ ਕਾਮਨਾਵਾਂ ਦੇ ਅਧੀਨ ਹੋ ਕੇ ਘਰ ਦੇ ਵਿੱਚ ਅੱਗ ਹੋਣੀ ਬੜੀ ਜ਼ਰੂਰੀ ਹੈ, ਪਰ ਸਾਡੇ ਚੁੱਲ੍ਹੇ ਵਿੱਚ ਮਾਇਆ ਹੋਣੀ ਜ਼ਰੂਰੀ ਹੈ ਜੀ, ਮਾਇਆ ਜੇਬ ਵਿੱਚ ਹੋਣੀ ਜ਼ਰੂਰੀ ਹੈ। ਜਦੋਂ ਮਾਇਆ ਦਿਮਾਗ 'ਚ ਚਲੀ ਜਾਏ ਨਾ, ਫਿਰ ਇਹ ਘਰ ਤਬਾਹ ਕਰ ਦਿੰਦੀ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ ਇਹ ਗੱਲ ਨੂੰ, ਪੁੱਤਰ ਕਲੱਤਰ ਦੇਖ ਭੂਲੋ, ਆਕ ਨੀਮ ਕੋ ਤੂਮਰ। ਜੈਸਾ ਸੰਗ ਬਿਸੀਅਰ ਸਿਉ ਹੈ ਰੇ, ਤੈਸੋ ਹੀ ਇਹ ਪਰਗ੍ਰਹਿ। ਮਹਾਰਾਜ ਕਹਿੰਦੇ ਧਿਆਨ ਨਾਲ ਵੇਖ, ਅੱਖਾਂ ਚੁੱਕ ਕੇ ਪੂਰੀ ਧਿਆਨ ਨਾਲ ਵੇਖ, ਤੂੰ ਭੁੱਲ ਬੈਠਾ ਹੈ। ਅੱਕ ਨੂੰ ਲੱਗੀ ਹੋਈ ਕੁੱਕੜੀ ਜਿਹਨੂੰ ਕਹਿੰਦੇ ਹਾਂ ਅਸੀਂ, ਵੇਖਣ ਨੂੰ ਅੰਬ ਵਰਗੀ ਲੱਗਦੀ ਹੈ, ਤੇ ਤੁੰਬੜੀ ਜਿਹੜੀ ਹੈ ਜਿਹਨੂੰ ਕੌੜ ਤੁੰਬਾ ਕਹਿੰਦੇ ਆ, ਵੇਖਣ ਨੂੰ ਬੜਾ ਸੋਹਣਾ ਹੈ, ਪਰ ਜਦੋਂ ਖਾਏਗਾ ਤੇ ਕੜਤਣ ਆਉਂਦੀ ਉਹਦੇ 'ਚ। ਜੈਸਾ ਸੰਗ ਬਿਸੀਅਰ ਸਿਉ ਹੈ ਰੇ, ਤੈਸੋ ਹੀ ਇਹ ਪਰਗ੍ਰਹਿ। ਪਰਾਏ ਘਰ ਵਿੱਚ ਜਾਣਾ ਮਾੜੀ ਨੀਤ ਨਾਲ, ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਜਿਵੇਂ ਬੱਕਲ ਦੇ ਵਿੱਚ ਸੱਪ ਹੋਵੇ, ਸੱਪ ਕਿਸੇ ਵੇਲੇ ਡੰਗ ਮਾਰ ਸਕਦਾ, ਤੇਰੀ ਮੌਤ ਹੋ ਸਕਦੀ ਹੈ, ਤੇਰਾ ਜੀਵਨ ਤਬਾਹ ਹੋ ਸਕਦਾ। ਮਹਾਰਾਜ ਸੁਚੇਤ ਕਰਦੇ ਨੇ ਕਿ ਆਪਣੇ ਜੀਵਨ ਨੂੰ ਆਪਣੇ ਉੱਚਾ ਕਰਕੇ ਰੱਖ, ਆਪਣਾ ਕਰੈਕਟਰ ਜਿਹੜਾ ਹੈ, ਤੇਰਾ ਆਚਰਣ ਜਿਹੜਾ ਹੈ, ਉਹ ਉੱਚਾ ਸੁੱਚਾ ਰੱਖ, ਕਿਉਂਕਿ ਸੁੱਚੇ ਭਾਂਡੇ ਵਿੱਚ ਹੀ ਦੁੱਧ ਪੈ ਸਕਦਾ ਜੀ। ਨਾਮ ਜਿਹੜਾ ਰਤਨ ਹੈ, ਇਹ ਸੁੱਚੇ ਭਾਂਡੇ ਵਿੱਚ ਹੀ ਪਏਗਾ, ਇਹ ਸੁੱਚੇ ਭਾਂਡੇ ਵਿੱਚ ਹੀ ਪਏਗਾ ਜੀ। ਜੇ ਦੁੱਧ ਵਾਸਤੇ ਜਾਣਾ ਹੈ ਤਾਂ ਭਾਂਡਾ ਸਾਫ਼ ਹੋਣਾ ਚਾਹੀਦਾ ਹੈ। ਬੈਰੀ ਕਾਰਨ ਪਾਪ ਕਰਤਾ, ਬਸ ਰਹੀ ਅਪਮਾਨ ਅਮਾਨਾ। ਛੋੜ ਜਾਏ ਤਿਸੀ ਸਿਉ ਸੰਗੀ, ਸਾਜਣ ਸਿਉ ਬੈਰਾਨਾ। ਜਿਹੜੇ ਇਹਦੇ ਵੈਰੀ ਹੈ ਮਾਇਆ, ਤੇ ਮਹਾਰਾਜ ਕਹਿੰਦੇ ਉਹਦੇ ਕਰਕੇ ਪਾਪ ਕਰਦਾ ਹੈ। ਮਾਇਆ ਜੀਵਟ ਦੁੱਖ ਨਹੀਂ ਕੋਏ। ਮਹਾਰਾਜ ਰਹਿੰਦੇ ਨੇ, ਮਾਇਆ ਮਨੋ ਨ ਬਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਤੇ ਨਾਲ ਇਹ ਗੱਲ ਕਹਿੰਦੇ ਨੇ ਪਾਤਸ਼ਾਹ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਤੇ ਮਰਨ ਲੱਗਿਆ ਨਾਲ ਨਹੀਂ ਜਾਏਗੀ। ਇਸ ਕਰਕੇ ਮੈਂ ਕਹਿੰਦੇ ਬਸ ਰਹੀ ਅਮਾਨਾ, ਜਿਹੜੀ ਵਸਤੂ ਨੂੰ ਇਕੱਠੀ ਕਰਦਾ ਰਿਹਾ ਚੋਰੀਆਂ ਕਰਕੇ, ਠੱਗੀਆਂ ਮਾਰ ਕੇ, ਝੂਠ ਬੋਲ ਕੇ, ਮਿਲਾਵਟਾਂ ਕਰ ਕਰਕੇ ਬੜੀ ਪੈਸਾ ਇਕੱਠਾ ਕੀਤਾ, ਜਾਣ ਲੱਗਾ ਛੱਡ ਕੇ ਤੁਰ ਗਿਆ, ਉੱਥੇ ਹੀ ਰਹਿ ਗਈ ਉਹ ਤਾਂ ਨਾਲ ਗਈ ਨਾ ਫਿਰ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਛੋੜ ਜਾਏ ਤਿਸੀ ਕਿਉ ਸੰਗੀ, ਜਿਹੜੀ ਚੀਜ਼ ਨੇ ਛੱਡ ਜਾਣਾ ਸਾਨੂੰ ਉਹਦਾ ਸੰਗ ਕਰਦਾ ਹੈ। ਜਿਹੜੇ ਸਾਡੇ ਸੱਜਣ ਨੇ, ਸਾਡੇ ਮਿੱਤਰ ਨੇ, ਸੱਤ, ਸੰਤੋਖ, ਦਇਆ, ਧਰਮ, ਸਹਿਜ, ਉਹਨਾਂ ਨਾਲ ਵੈਰ ਪਾਈ ਬੈਠਾ ਹੈ। ਜਿਹੜੇ ਸਾਡੇ ਮਿੱਤਰ ਨੇ, ਸਾਡੇ ਮਿੱਤਰ ਵੀ ਅੰਦਰ ਨੇ ਜੀ, ਸਾਡੇ ਦੁਸ਼ਮਣ ਵੀ ਅੰਦਰ ਹੀ ਨੇ। ਗੁਰੂ ਨਾਨਕ ਪਾਤਸ਼ਾਹ ਸੱਜਣ ਠੱਗ ਨੂੰ ਸਮਝਾਉਂਦਿਆਂ ਕਹਿ ਰਹੇ ਨੇ, ਗੱਲ ਸਮਝਾ ਰਹੇ ਨੇ, ਸੱਜਣ ਮੈਂਡੇ ਨਾਲ ਜੋ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਉਹ ਸ਼ੁਭ ਗੁਣ ਨੇ ਜੀ ਸਾਡੇ, ਸਤ, ਸੰਤੋਖ, ਦਇਆ, ਧਰਮ, ਸਹਿਜ, ਮਿਠਾਸ, ਨਿਮਰਤਾ, ਨਿਰਭਉ, ਨਿਰਵੈਰ, ਉਸ ਮਾਲਕ ਦਾ ਨਾਮ, ਇਹ ਸਾਡਾ ਸਾਥੀ ਹੈ। ਕਹਿੰਦੇ ਮਹਾਰਾਜ ਇਹਦੇ ਨਾਲ ਤੇ ਵੈਰ ਪਾਈ ਬੈਠਾ ਹੈ, ਤੇ ਸਾਥ ਕਿਹਦਾ ਕਰਦਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ, ਈਰਖਾ, ਦਵੈਤ, ਇਹਨਾਂ ਦਾ ਸੰਗ ਪਿਆ ਕਰਦਾ ਹੈ। ਕਿਵੇਂ ਪਾਰ ਹੋ ਜਾਏਗਾ? ਸਗਲ ਸੰਸਾਰ ਇਹ ਬਿਧ ਵਿਆਪਿਓ, ਸੋ ਉਬਰਿਓ ਜਿਸ ਗੁਰ ਪੂਰਾ। ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਭਾਈ ਇਹ 'ਚ ਵਿਆਪਤ ਹੈ, ਪਰ ਇਸ ਮੋਹ ਮਾਇਆ ਤੋਂ, ਇਹਨਾਂ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਕਾਮ ਤੋਂ, ਇਸ ਕ੍ਰੋਧ ਤੋਂ ਉਹੀ ਉਬਰੇ ਜਿਹੜੇ ਪੂਰਨ ਤੌਰ ਤੇ ਸਤਿਗੁਰੂ ਨਾਲ ਜਾ ਜੁੜੇ, ਮਨ ਬਚਨ ਤੇ ਕਰਮ ਕਰਕੇ, ਜਿਨ੍ਹਾਂ ਦਾ ਸਤਿਗੁਰ ਪੂਰਾ। ਕਿਉਂਕਿ ਪੂਰਾ ਗਿਆਨ ਜਿਹੜਾ ਨਾ, ਪੂਰਾ ਪ੍ਰਭ ਅਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਜਿਹੜੇ ਪੂਰੇ ਨਾਲ ਜੁੜੇ ਨੇ। ਅਧੂਰੀ ਕੋਈ ਵੀ ਚੀਜ਼ ਮਾੜੀ ਹੈ ਜੀ, ਅਧੂਰਾ ਤੇ ਗਿਆਨ ਵੀ ਮਾੜਾ ਫਿਰ। ਕਹੋ ਨਾਨਕ ਭਵ ਸਾਗਰ ਤਰਿਓ, ਭਏ ਪੁਨੀਤ ਸਰੀਰਾ। ਤੇ ਫਿਰ ਜਿਹੜੇ ਪੂਰੇ ਗੁਰੂ ਨਾਲ ਜੁੜੇ, ਮਹਾਰਾਜ ਕਹਿੰਦੇ ਭਾਈ ਉਹ ਇਸ ਭਵ ਸਾਗਰ ਨੂੰ ਤਰ ਗਏ, ਉਹਨਾਂ ਦਾ ਸਰੀਰ ਜਿਉਂਦੇ ਜੀ ਪਵਿੱਤਰ ਹੈ, ਪੁਨੀਤ ਹੈ ਜੀ। ਆਸਾ ਮਹੱਲਾ ਪੰਜਵਾਂ ਦੁਪਦੇ। ਲੂਕ ਕਮਾਨੋ ਸੋਈ ਤੁਮ ਪੇਖਿਓ, ਮੂੜ ਮੁਗਧ ਮੁਕਰਾਨੀ। ਆਪ ਕਮਾਨੇ ਕੋ ਲੇ ਬਾਧੇ, ਫਿਰ ਪਾਛੈ ਪਛਤਾਨੀ। ਅਸੀਂ ਦੁਨੀਆ ਤੋਂ ਲੁਕੋ ਕੇ ਬੜੇ ਪਰਦਿਆਂ ਵਿੱਚ ਵਿਕਰਮ ਕੀਤੇ, ਚੋਰੀ ਕੀਤੀ, ਠੱਗੀ ਕੀਤੀ, ਬੜੇ ਭੈੜੇ ਕਰਮ ਕੀਤੇ। ਤੁਮ ਪੇਖਿਓ, ਪਰ ਪ੍ਰਭੂ ਜੀ ਤੁਸੀਂ ਤੇ ਵੇਖਦੇ ਹੋ। ਆ ਜਿਹੜੇ ਅਸੀਂ ਕੈਮਰੇ ਲਾਏ ਨੇ ਨਾ, ਇਹ ਤੇ ਬੰਦ ਹੋ ਸਕਦੇ ਨੇ। ਉਹਦੀ ਅੱਖ ਦਾ ਕੈਮਰਾ, ਉਹਦੇ ਕੋਲੋਂ ਤੁਸੀਂ ਕੁਝ ਨਹੀਂ ਲੁਕੋ ਸਕਦੇ, ਉਸ ਮਾਲਕ ਦੀ ਅੱਖ ਤੇ ਥੱਲੋਂ। ਇਸ ਕਰਕੇ ਮਾਲਕ ਨੇ ਮੂੜ ਮੁਗਧ ਮੁਕਰਾਨੀ, ਇਹ ਮੂਰਖ ਬੰਦਾ ਮੁੱਕਰ ਜਾਂਦਾ ਹੈ, ਨਾ ਜੀ ਮੈਂ ਤਾਂ ਕੀਤਾ ਹੀ ਕੁਝ ਨਹੀਂ। ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦਾ ਜੀ ਮੈਂ ਠੀਕ ਹਾਂ, ਬਾਕੀ ਦੁਨੀਆ ਗਲਤ ਹੈ। ਕੋਈ ਕਹਿੰਦਾ, ਚੋਰ ਕਹਿੰਦਾ ਕਦੇ ਮੈਂ ਚੋਰੀ ਕੀਤੀ? ਚੋਰ ਕਦੇ ਮੰਨਦਾ ਜੀ ਇਸ ਗੱਲ ਨੂੰ? ਉਹ ਤੇ ਕਹਿੰਦਾ ਨਹੀਂ ਜੀ।
ਰਿਸ਼ਵਤ ਲੈਣ ਵਾਲਾ ਕੋਈ ਬੰਦਾ ਮੰਨਦਾ ਕਿਤੇ? ਕਿਉਂਕਿ ਮੈਨੂੰ ਵੀ ਦਲੀਲਾਂ ਮਿਲਦੀਆਂ ਹੁੰਦੀਆਂ ਸੀ ਜਦੋਂ ਮੈਂ ਨੌਕਰੀ ਕਰਦਾ ਰਿਹਾ। ਮੇਰੇ ਨਾਲ ਦੇ ਕਹਿੰਦੇ, ਸੱਜਣ ਸਿੰਘ, ਦਲੇਰ ਬੰਦਾ ਹੀ ਚੋਰੀ ਕਰ ਸਕਦਾ, ਦਲੇਰ ਬੰਦਾ ਹੀ ਰਿਸ਼ਵਤ ਲੈ ਸਕਦਾ, ਤੁਹਾਡੇ ਵਰਗਾ ਕਮਜ਼ੋਰ ਦਿਲ ਬੰਦਾ ਰਿਸ਼ਵਤ ਥੋੜ੍ਹੀ ਲੈ ਸਕਦਾ। ਉਹਨਾਂ ਦੀ ਆਪਣੀਆਂ ਦਲੀਲਾਂ ਨੇ ਜੀ। ਇਸ ਕਰਕੇ ਮਹਾਰਾਜ ਕਹਿੰਦੇ ਇਸ ਦੇ ਨਾਲ ਫਿਰ ਮੁੱਕਰ ਜਾਂਦੇ ਨਾਲ ਦੀ ਨਾਲ। ਕਰਮ ਕਰਕੇ ਸਾਡਾ ਸੁਭਾਅ ਹੈ ਮੁੱਕਰ ਜਾਣਾ। ਆਪ ਕਮਾਨੇ ਕੋ ਲੇ ਬਾਧੇ, ਆਪਣੇ ਕੀਤੇ ਹੋਏ ਕਰਮਾਂ ਕਰਕੇ ਹੀ ਬੰਨ੍ਹੇ ਹੋਏ ਆ ਜੀ ਅਸੀਂ। ਦੱਦਾ ਦੋਸ਼ ਨ ਦੇਈ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਦੁਨੀਆ ਕੋਲੋਂ ਲੁਕੋ ਸਕਦੇ ਹਾਂ, ਉਸ ਮਾਲਕ ਤੋਂ ਨਹੀਂ ਲੁਕੋ ਸਕਦੇ, ਉਸ ਪ੍ਰਭੂ ਤੋਂ ਨਹੀਂ ਲੁਕੋ ਸਕਦੇ, ਅਸੀਂ ਆਪਣੇ ਆਪ ਤੋਂ ਨਹੀਂ ਲੁਕੋ ਸਕਦੇ ਜੀ। ਜੋ ਮੈਂ ਕੀਤਾ ਹੈ, ਜੋ ਮੈਂ ਭੈੜਾ ਕਰਮ ਕੀਤਾ ਹੈ, ਤੁਹਾਡੇ ਕੋਲੋਂ ਲੁਕੋ ਲਾਂਗਾ, ਪਰ ਮੈਂ ਤੇ ਜਾਣਦਾ ਨਾ, ਮੈਨੂੰ ਤੇ ਪਤਾ ਨਾ ਮੈਂ ਇਹ ਕਰਮ ਕੀਤਾ, ਗਲਤ ਕੀਤਾ। ਇਸ ਕਰਕੇ ਉਹਨਾਂ ਕਰਮਾਂ ਕਰਕੇ ਹੀ ਬੰਨ੍ਹਿਆ ਹੋਇਆ ਬੰਦਾ ਬਸ, ਕਿਉਂਕਿ ਉਹ ਜਾਣਦਾ ਕਿ ਮੈਂ ਕੀਤਾ ਹੈ, ਇਸ ਕਰਕੇ ਉਹ ਅੰਦਰ ਡਰ ਪੈਦਾ ਹੋਇਆ ਹੋਇਆ ਉਹਦੇ। ਫਿਰ ਪਾਛੈ ਪਛਤਾਨੀ, ਫਿਰ ਅਖੀਰ ਨੂੰ ਜਾਣ ਲੱਗਿਆਂ ਕੀ ਹੁੰਦਾ ਜੀ? ਪਛਤਾਵਾ ਰਹਿੰਦਾ। ਫਿਰ ਪਛਤਾਵੇ ਤੋਂ ਸਿਵਾਏ ਹੋਰ ਕੁਝ ਵੀ ਪੱਲੇ ਨਹੀਂ ਹੁੰਦਾ। ਪ੍ਰਭ ਮੇਰੇ ਸਭ ਬਿਧ ਆਗੈ ਜਾਨੀ, ਉਹ ਮੇਰੇ ਪ੍ਰਭੂ ਨੇ ਸਾਰੀਆਂ ਵਿਧੀਆਂ ਜਾਣਦਾ, ਤੁਸੀਂ ਜਿੰਨੀਆਂ ਮਰਜ਼ੀ ਚਲਾਕੀਆਂ ਪਏ ਕਰੀ ਜਾਵੋ ਕਿ ਕੋਈ ਚਤੁਰਾਈ ਨਾ ਚਤੁਰਭੁਜ ਪਾਈਐ। ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਵਿੱਚ ਹੀ ਗੱਲ ਕਹਿ ਦਿੱਤੀ, ਸਹਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ। ਤੇਰੀਆਂ ਸਿਆਣਪਾਂ, ਤੇਰੀਆਂ ਚਤੁਰਾਈਆਂ ਉਸ ਮਾਲਕ ਦੇ ਦਰ ਉੱਤੇ ਨਹੀਂ ਚੱਲਣਗੀਆਂ। ਭਰਮ ਕੇ ਮੂਸੇ ਤੂੰ ਰਾਖਤ ਪਰਦਾ, ਪਾਛੈ ਜੀ ਕੀ ਮਾਨੀ। ਭਰਮ ਵਿੱਚ ਪਿਆ ਹੋਇਆ ਠੱਗਿਆ ਗਿਆ, ਪਰਦੇ ਰੱਖਦਾ ਰੱਖਦਾ ਹੀ ਇੱਕ ਝੂਠ ਨੂੰ ਛੁਪਾਉਣ ਲਈ ਕਈ ਝੂਠ ਬੋਲਣੇ ਪੈਂਦੇ ਨੇ, ਤੇ ਫਿਰ ਓੜਕ ਸੱਚ ਰਹੀ, ਅਖੀਰ ਨੂੰ ਸੱਚ ਫੇਰ ਸਾਹਮਣੇ ਆ ਜਾਂਦਾ। ਤੇ ਮਹਾਰਾਜ ਕਹਿੰਦੇ ਭਾਈ ਇਸ ਕਰਕੇ ਇਹ ਜੀ ਦੀ ਮੰਨਣੀ ਪਏਗੀ। ਰਹਾਉ ਜਿਤ ਜਿਤ ਲਾਏ ਤਿਤ ਤਿਤ ਲਾਗੇ, ਕਿਆ ਕੋ ਕਰੈ ਪ੍ਰਾਨੀ। ਮਹਾਰਾਜ ਕਹਿੰਦੇ ਫਿਰ ਇਹਨਾਂ ਜੰਤਾਂ ਦੇ ਵੀ ਕੋਈ ਵੱਸ ਨਹੀਂ, ਕਿਉਂਕਿ ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਆਪਣੇ ਕੀਤੇ ਹੋਏ ਕਰਮਾਂ ਕਰਕੇ ਮਨੁੱਖ ਦਾ ਸੁਭਾਅ ਬਣ ਗਿਆ, ਕਿਰਤ ਬਣ ਗਈ, ਉਹਦਾ ਸੁਭਾਅ ਬਣ ਗਿਆ, ਉਹਦੇ ਵੀ ਵੱਸ ਕੋਈ ਨਹੀਂ। ਜਿਹਨੂੰ ਨਿੰਦਿਆ ਕਰਨ ਦੀ ਆਦਤ ਹੈ ਉਹਦੇ ਵੱਸ ਨਹੀਂ ਹੁੰਦਾ। ਸ਼ਾਇਰ ਨੇ ਲਿਖਿਆ ਕਿਸੇ ਨੇ ਕਿ ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ, ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਉਹ ਵੀ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ।
ਪਿਆ ਦਿਲਾਂ ਦੇ ਵਿਰਕ 'ਚ ਜੋੜੀਏ ਨਾ ਤੇ ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦੇ। ਇਹ ਸੁਭਾਅ ਹੈ ਜੀ ਆਪਣਾ ਆਪਣਾ। ਸੋ ਮਹਾਰਾਜ ਕਹਿੰਦੇ ਉਹਨਾਂ ਦੇ ਵੀ ਵਿਚਾਰਿਆਂ ਦੇ ਕੋਈ ਵੱਸ ਨਹੀਂ, ਉਹ ਵੀ ਕੀ ਕਰ ਸਕਦੇ ਨੇ। ਉਹ ਇਹ ਵਿਚਾਰੇ ਕਿਆ ਕਰੈ ਜਾਂ ਭਾਗ ਤੁਰ ਮੰਦੇ। ਬਖਸ਼ ਲਿਓ ਪਾਰ ਬ੍ਰਹਮ ਸੁਆਮੀ, ਨਾਨਕ ਸਦ ਕੁਰਬਾਨੀ। ਪਰ ਪ੍ਰਭੂ ਜੀ ਤੁਸੀਂ ਹੀ ਕਿਰਪਾ ਕਰੋ, ਤੁਸੀਂ ਦਰ ਤੇ ਆਇਆਂ ਨੂੰ ਅਸੀਂ ਤੇ ਕਰਮ ਕਰਕੇ ਮੁੱਕਰ ਜਾਂਦੇ ਹਾਂ, ਅਸੀਂ ਤੇ ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਪਰ ਅਸੀਂ ਜਾਣਦੇ ਹਾਂ, ਅਸੀਂ ਆਪਣੇ ਕੀਤੇ ਤੇ ਪਛਤਾਵਾ ਕਰਦੇ ਹਾਂ, ਅਸੀਂ ਤੇਰੇ ਦਰ ਤੇ ਆਏ ਹਾਂ, ਤੁਸੀਂ ਕਿਰਪਾ ਕਰੋ ਸਾਨੂੰ ਸੁਮੱਤ ਦਿਓ ਜੀ, ਤੁਸੀਂ ਕਿਰਪਾ ਕਰੋ ਸਾਡੀਆਂ ਇਹ ਆਦਤਾਂ ਹਟ ਜਾਣ, ਸਾਡੇ ਕੀਤੇ ਹੋਏ ਗੁਨਾਹਾਂ ਦਾ ਤੁਸੀਂ ਪਰਦਾ ਪਾ ਕੇ ਸਾਨੂੰ ਮਾਫ ਕਰੋ ਸੱਚੇ ਪਾਤਸ਼ਾਹ, ਸਾਡੇ ਝੋਲੀ ਵਿੱਚ ਨਾਮ ਦੀ ਦਾਤ ਪਾਓ ਜੀ। ਆਸਾ ਮਹੱਲਾ ਪੰਜਵਾਂ ਤੇ ਅਖੀਰਲਾ ਸ਼ਬਦ ਫਿਰ ਮਹਾਰਾਜ ਬਖਸ਼ਿਸ਼ ਕਰਦੇ ਨੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਫਿਰ ਆਪ ਜਿਹੜੇ ਸੇਵਕ ਬਣ ਕੇ ਉਹਦੇ ਦਰ ਤੇ ਆਏ ਨੇ ਉਹਨਾਂ ਦੀ ਫਿਰ ਰੱਖਦਾ ਵੀ ਹੈ ਜੀ, ਉਹਨਾਂ ਦੇ ਕੀਤੇ ਹੋਏ ਕਰਮਾਂ ਦੇ ਪਰਦਾ ਵੀ ਪਾ ਦਿੰਦਾ, ਐਸੀ ਕੋਈ ਗੱਲ ਨਹੀਂ, ਭਾਵੇਂ ਕੋਈ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ ਉਹਨੂੰ ਗਲ ਨਾਲ ਲਾਉਂਦਾ ਤੇ ਨਾਮ ਵੀ ਫਿਰ ਉਹ ਆਪ ਜਪਾਉਂਦਾ ਹੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਜਿੱਥੇ ਜਿੱਥੇ ਉਹਦੀ ਕਿਰਤ ਹੈ ਸੇਵਕ ਦੀ, ਉਹਦਾ ਸੁਭਾਅ ਹੈ, ਉਹਦੇ ਮੁਤਾਬਕ ਉਹਦੀ ਰੱਖਿਆ ਕਰਦਾ, ਉਹਨੂੰ ਡੋਲਣ ਨਹੀਂ ਦਿੰਦਾ, ਆਪਣੇ ਨਾਮ ਨਾਲ ਜੋੜਦਾ ਹੈ। ਸੇਵਕ ਕੋ ਨਿਕਟੀ ਹੋਏ ਦਿਖਾਵੈ। ਪ੍ਰਤੱਖ ਤੌਰ ਤੇ ਜ਼ਾਹਰ ਹੋ ਕੇ ਸੇਵਕ ਨੂੰ, ਆਪਣੇ ਨੂੰ ਜਿਹੜੇ ਉਹਦੇ ਸੇਵਕ ਨੇ ਉਹਨੂੰ ਫਿਰ ਡੁੱਬਣ ਨਹੀਂ ਦਿੰਦਾ, ਉਹਨੂੰ ਵਿਕਾਰਾਂ ਵਾਲੇ ਪਾਸੇ ਜਾਣ ਨਹੀਂ ਦਿੰਦਾ, ਨੇੜੇ ਹੋ ਕੇ ਵਰਤਦਾ। ਜੋ ਜੋ ਕਹੈ ਠਾਕੁਰ ਸੇ ਪੈ ਸੇਵਕ ਤਤਕਾਲ ਹੋਏ ਆਵੈ। ਕਹਿੰਦੇ ਸੇਵਕ ਬਣ ਕੇ ਉਹ ਜੋ ਵੀ ਕਹਿੰਦਾ ਉਸੇ ਵੇਲੇ ਤਤਕਾਲ ਉਸੇ ਵੇਲੇ ਉਹਦਾ ਮੰਗ ਪੂਰੀ ਕਰਦਾ ਉਹ ਵਾਹਿਗੁਰੂ ਅਕਾਲ ਪੁਰਖ ਜੋ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਦੋਂ ਅਸੀਂ ਮੈਂ ਛੱਡ ਦਿੱਤੀ ਆਪਣੀ, ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਉਹਦੇ, ਫਿਰ ਉਹ ਆਪ ਕਿਰਪਾ ਕਰਦਾ, ਉਹ ਆਪ ਬਖਸ਼ਿਸ਼ ਕਰਦਾ। ਤੇ ਸੇਵਕ ਕੈ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੈ। ਤੇ ਸੱਚੇ ਪਾਤਸ਼ਾਹ ਕਹਿੰਦੇ ਮੈਂ ਉਹਦੇ ਸੇਵਕ ਤੋਂ ਸਦਕੇ ਜਾਨਾ, ਬਲਿਹਾਰ ਜਾਨਾ, ਜੋ ਮੇਰੇ ਪ੍ਰਭੂ ਨੂੰ ਭਾ ਗਏ, ਜੋ ਚੰਗੇ ਲੱਗਦੇ ਨੇ, ਜੋ ਉਹਦੇ ਭਾਣੇ ਵਿੱਚ ਰਹਿੰਦੇ ਨੇ। ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਣ ਆਵੈ। ਤੇਰੇ ਸੇਵਕ ਦੀ ਸੋਭਾ ਸੁਣ ਕੇ ਸਾਡਾ ਵੀ ਮਨ ਹਰਿਆ ਭਰਿਆ ਹੋ ਗਿਆ, ਸਾਡੇ ਮਨ ਵਿੱਚ ਉਤਸ਼ਾਹ ਹੋ ਗਿਆ ਤੇ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਅਸੀਂ ਤੇ ਆਪ ਭਾਈ ਉਸ ਗੁਰਮੁਖ ਪਿਆਰੇ ਦੇ ਚਰਨ ਪਰਸਦੇ ਹਾਂ, ਜਿਨ੍ਹਾਂ ਉੱਤੇ ਤੂੰ ਕਿਰਪਾ ਕੀਤੀ, ਜਿਨ੍ਹਾਂ ਉੱਤੇ ਤੂੰ ਬਖਸ਼ਿਸ਼ ਕੀਤੀ। ਇਹ ਕਿਰਪਾ ਕਰ ਅਸੀਂ ਵੀ ਉਹ ਗੁਰਮੁਖ ਪਿਆਰਿਆਂ ਨੂੰ ਪਰਸ ਲਈਏ, ਅਸੀਂ ਵੀ ਛੋਹ ਲਈਏ, ਅਸੀਂ ਵੀ ਉਹਨਾਂ ਦਾ ਸੰਗ ਕਰ ਲਈਏ। ਆਓ ਗੁਰੂ ਅੱਗੇ ਅਰਦਾਸ ਕਰੀਏ। ਸੱਚੇ ਪਾਤਸ਼ਾਹ ਜੀਓ, ਉਂਝ ਤੇ ਅਸੀਂ ਹਰ ਰੋਜ਼ ਕਰਦੇ ਹਾਂ ਕਿ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਸੱਚੇ ਪਾਤਸ਼ਾਹ ਕਿਰਪਾ ਕਰ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਸਾਨੂੰ ਹੋ ਜਾਏ, ਜਿਨ੍ਹਾਂ ਉੱਤੇ ਤੇਰੀ ਕਿਰਪਾ ਹੈ, ਜਿਹੜੇ ਸੇਵਕ ਬਣ ਕੇ ਤੈਨੂੰ ਅਰਾਧਦੇ ਨੇ ਹਿਰਦੇ ਤੋਂ, ਜਿਹੜੇ ਦਿਨ ਰਾਤ ਤੈਨੂੰ ਸਿਮਰਦੇ ਨੇ। ਕਿਰਪਾ ਕਰ ਸਾਨੂੰ ਇਹੋ ਜਿਹੇ ਗੁਰਮੁਖ ਪਿਆਰਿਆਂ ਦਾ ਸਾਨੂੰ ਵੀ ਸੰਗ ਕਰਾ, ਅਸੀਂ ਵੀ ਉਹਨਾਂ ਦੇ ਚਰਨ ਪਰਸ ਸਕੀਏ, ਸਾਡਾ ਵੀ ਜੀਵਨ ਸਫਲਾ ਹੋ ਸਕੇ। ਅਸੀਂ ਵੀ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਸਮਾਪਤ ਹੁੰਦਾ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।